ਲੋ ਸੰਗਤ ਜੀ, ਗੁਰਦੁਆਰੇ ਦੇ ਵਿੱਚ ਅਰਦਾਸ ਹੋਣ ਲੱਗੀ ਹੈ Dukh niwaran sahib ਦੇ ਵਿੱਚ। ਸੋ ਇਸ ਅਰਦਾਸ ਦੇ ਵਿੱਚ ਅਸੀਂ ਵੀ ਬਾਬਾ ਜੀ ਨੂੰ ਅਰਦਾਸ ਕਰਦੇ ਹਾਂ ਕਿ ਬਾਬਾ ਜੀ, ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਵਾ, ਉਹਦੇ ਦਿਲ ਦੀਆਂ ਮਨੋਕਾਮਨਾ ਜਾਂ ਉਹਨਾਂ ਦੇ ਦਿਲ ਦੇ ਵਿੱਚ ਜੋ ਵੀ ਅਰਦਾਸ ਆ, ਇਸ ਵੀਡੀਓ ਨੂੰ ਦੇਖ ਕੇ, ਅਰਦਾਸ ਨੂੰ ਦੇਖ ਕੇ ਤੁਸੀਂ ਕਰ ਲਿਓ। ਅਸੀਂ ਵੀ ਅਰਦਾਸ ਕਰਦੇ ਹਾਂ ਕਿ ਤੁਹਾਡੀਆਂ ਮਨੋਕਾਮਨਾ ਸਾਰੀਆਂ ਪੂਰੀਆਂ ਹੋਣ, ਤੁਹਾਡੀ ਅਰਦਾਸ ਵਾਹਿਗੁਰੂ ਜੀ ਸੁਣ ਲੈਣ। ਅਰਦਾਸ ਦੇ ਵਿੱਚ ਅਸੀਂ ਵੀ ਆਪਣੀ ਅਰਦਾਸ ਸ਼ਾਮਲ ਕਰਦੇ ਹਾਂ। ਵਾਹਿਗੁਰੂ ਜੀ ਸਭ ਦਾ ਭਲਾ ਕਰਨ, ਜੋ ਵੀ ਸੰਗਤ ਇਸ ਵੀਡੀਓ ਨੂੰ ਦੇਖ ਰਹੀ ਹੈ। ਸਾਰੀ ਸੰਗਤ ਜੀ ਨੂੰ ਸੰਦੀਪ ਸੈਣੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਤੁਹਾਨੂੰ ਅਸੀਂ ਲੈ ਕੇ ਜਾ ਰਹੇ ਹਾਂ Gurudwara ਸਾਹਿਬ। Gurudwara ਸਾਹਿਬ ਦਾ ਨਾਮ ਹੈਗਾ ਵਾ ਦੁੱਖ ਨਿਵਾਰਨ। ਦੁੱਖ ਨਿਵਾਰਨ ਗੁਰਦੁਆਰੇ ਜਾ ਕੇ ਤੁਹਾਨੂੰ ਪੂਰਾ Gurudwara ਦਿਖਾਵਾਂਗੇ, ਆਲੇ ਦੁਆਲੇ ਦੀ ਮਾਰਕੀਟ ਦਿਖਾਵਾਂਗੇ, ਸੋ ਉੱਥੇ ਦਾ ਇਤਿਹਾਸ ਦੱਸਾਂਗੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੇਰੇ ਨਾਲ ਜੋ ਜਾ ਰਹੇ ਨੇ ਨਾਲ ਮੇਰਾ ਭਰਾ ਪ੍ਰਿੰਸ। ਪ੍ਰਿੰਸ ਜੀ, ਆਓ ਸੰਗਤ ਜੀ ਨੂੰ ਆਪਣਾ ਚਿਹਰਾ ਦਿਖਾਓ।
ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਇਹ ਸਾਡਾ ਪ੍ਰਿੰਸ ਭਰਾ ਸਾਡੇ ਨਾਲ ਅੱਜ ਇਸ vlogg ਦੇ ਵਿੱਚ ਨਾਲ ਹੋਊਗਾ। ਸੋ ਆਓ ਤੁਹਾਨੂੰ ਲੈ ਚੱਲੀਏ Dukh niwaran sahib Gurdwara. ਵੀਡੀਓ ਦੇ ਵਿੱਚ ਬਣੇ ਰਹੋ, ਆਜੋ। ਸੋ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਹੁਣ ਅਸੀਂ ਦੁੱਖ ਨਿਵਾਰਨ ਗੁਰਦੁਆਰੇ ਕੋਲ ਪਹੁੰਚ ਚੁੱਕੇ ਹਾਂ। ਤੁਸੀਂ ਪਿੱਛੇ ਦੇਖ ਸਕਦੇ ਹੋ Gurudwara. ਸੋ ਇਹ Gurudwara ਫੀਲਡਗੰਜ ਮਾਰਕੀਟ ਦੇ ਵਿੱਚ ਬਣਿਆ ਹੋਇਆ ਹੈ, ਜੋ ਆਲੇ ਦੁਆਲੇ ਬਹੁਤ ਭੀੜ ਆ, ਹੋਲਸੇਲ ਰੇਟ ਦੀਆਂ ਦੁਕਾਨਾਂ ਨੇ ਇੱਥੇ, ਤੇ ਇੱਥੇ ਮਾਰਕੀਟ ਦੇ ਵਿੱਚ Gurudwara ਬਣਿਆ। ਆਓ ਤੁਹਾਨੂੰ ਹੁਣ ਦੁੱਖ ਨਿਵਾਰਨ ਗੁਰਦੁਆਰੇ ਲੈ ਚੱਲੀਏ। ਲੋ ਸੰਗਤ ਜੀ, ਹੁਣ ਅਸੀਂ ਆ ਚੁੱਕੇ ਹਾਂ Gurudwara ਦੁੱਖ ਨਿਵਾਰਨ ਦੇ ਸਕੂਟਰ ਮੋਟਰਸਾਈਕਲ ਦੀ ਪਾਰਕਿੰਗ ਦੇ ਵਿੱਚ। ਆਓ ਚੱਲੀਏ ਪਾਰਕਿੰਗ ਵੱਲ। ਲੋ ਕਹਿੰਦੇ ਹੈਗਾ ਕੋਈ ਪਿੱਛੇ ਹੋ ਜਾ, ਗੱਡੀ ਆ ਰਹੀ। ਲੋ ਸੰਗਤ ਜੀ, ਪਾਰਕਿੰਗ ਦੇਖੋ ਦੁੱਖ ਨਿਵਾਰਨ ਦੀ। ਸੋ ਗੱਡੀਆਂ ਦੀ ਪਾਰਕਿੰਗ, ਮੋਟਰਸਾਈਕਲਾਂ ਦੀ ਪਾਰਕਿੰਗ, ਸਾਰਾ ਕੁਝ ਇੱਥੇ ਦਿਖਾ ਰਿਹਾ। ਸੋ ਜੇ ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਆ ਤੇ ਚਲਦੀ ਚਲਦੀ ਵੀਡੀਓ ਦੇ ਵਿੱਚ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰ ਸਕਦੇ ਹੋ। ਤੇ ਲੋ ਸੰਗਤ ਜੀ, ਪਾਰਕਿੰਗ ਤੋਂ ਬਾਅਦ ਸਿੱਧਾ ਆਪਾਂ ਹੁਣ ਜਾ ਰਹੇ ਹਾਂ ਗੁਰਦੁਆਰੇ ਦੇ ਅੰਦਰ। ਆ ਜਿਹੜੇ ਪੈਪ ਲੱਗੇ ਹੋਏ ਨੇ, ਇਹ ਇਸ ਕਰਕੇ ਲਾਏ ਆ ਕਿ ਇੱਧਰਲੀ ਸਾਈਡ ਤੁਸੀਂ ਪਾਰਕਿੰਗ ਲਾਉਣ ਤੋਂ ਬਾਅਦ ਇੱਧਰੋਂ ਤੁਸੀਂ ਪੈਦਲ ਜਾਣਾ। ਆਓ ਹੁਣ ਆਪਾਂ ਪੈਦਲ ਚੱਲਦੇ ਹਾਂ। ਸਾਡਾ ਪ੍ਰਿੰਸ ਭਰਾ ਜਾ ਰਿਹਾ ਪੈਦਲ। ਆਓ ਇਹਨਾਂ ਨੂੰ ਕੈਪਚਰ ਕਰਦੇ ਹਾਂ।
ਆ ਹੁਣ ਚੱਲ ਗਏ ਅਸੀਂ ਉੱਧਰ, ਉੱਥੇ ਤੁਸੀਂ ਪੀ ਸਕਦੇ ਹੋ ਠੰਡਾ ਪਾਣੀ। ਇੱਧਰ ਤੁਸੀਂ ਠੰਡਾ ਪਾਣੀ ਪੀ ਸਕਦੇ ਹੋ, ਜੋ ਕਿ ਗਰਮੀਆਂ ਸਰਦੀਆਂ ਦੇ ਵਿੱਚ ਠੰਡਾ ਪਾਣੀ ਮਿਲਦਾ ਹੈ। ਪ੍ਰਿੰਸ ਬੜੀ ਸ਼ਰਧਾ ਭਾਵਨਾ ਨਾਲ ਜਾ ਰਿਹਾ ਹੈ ਬਾਬਾ ਜੀ ਕੋ ਕੁਛ ਮੰਗਣ। ਬਾਬਾ ਜੀ ਨੂੰ ਅਰਦਾਸ ਕਰੂਗਾ, ਬਾਬਾ ਜੀ ਚੜ੍ਹਦੀ ਕਲਾ ਵਿੱਚ ਰੱਖਿਓ। ਸੋ Gurudwara ਦੀ ਮਾਰਕੀਟ ਦੇਖੋ, ਮਾਰਕੀਟ Gurudwara ਗਠੜੀਗੜ੍ਹ। ਸੋ ਸੰਗਤ ਜੀ ਦੁੱਖ ਨਿਵਾਰਨ, ਲੋ ਸੰਗਤ ਜੀ Gurudwara Dukh niwaran sahib ਦੀ ਗਠੜੀ ਘਰ, ਗਠੜੀ ਘਰ ਦੇਖੋ ਤੁਸੀਂ। ਇੱਥੇ ਤੁਸੀਂ ਆਪਣਾ ਬੈਗ ਕੋਈ ਵੀ ਸਮਾਨ ਆ ਜਮ੍ਹਾਂ ਕਰਾ ਸਕਦੇ ਹੋ ਤੇ ਟੋਕਨ ਲੈ ਸਕਦੇ ਹੋ। ਆਓ ਹੁਣ ਪਹੁੰਚ ਚੁੱਕੇ ਆਪਾਂ ਜੋੜਾ ਘਰ। ਦੇਖੋ ਜੋੜਾ ਘਰ, ਆਹ ਜੋੜਾ ਘਰ ਹੈ Dukh niwaran sahib ਦਾ। ਸੋ ਦੇਖੋ ਲੋ ਜੀ, ਹੁਣ ਪ੍ਰਿੰਸ ਸਾਡਾ ਕਹਿੰਦਾ ਮੈਂ ਸੇਵਾ ਕਰਨੀ ਆ, ਜੋੜੇ ਜਮ੍ਹਾਂ ਕਰਾਉਣ ਜਾ ਰਿਹਾ Dukh niwaran sahib. ਸੋ ਜੋੜੇ ਜਮ੍ਹਾਂ ਕਰਾਉਣ ਜਾ ਰਿਹਾ ਤੇ ਆਪਣਾ ਮਿਲੂਗਾ ਟੋਕਨ। Gurudwara ਸਾਹਿਬ ਬਹੁਤ ਸੋਹਣਾ ਬਣਿਆ ਹੈ ਦੁੱਖ ਨਿਵਾਰਨ। ਦੇਖੋ ਕਿੰਨੇ ਲੰਬਾ। ਦੇਖੋ ਜੀ ਹੁਣ ਸਾਨੂੰ ਮਿਲ ਚੁੱਕਿਆ ਟੋਕਨ। ਆਓ ਟੋਕਨ ਨੂੰ ਸਾਂਭਦੇ ਹਾਂ। ਬੀਬੀਆਂ ਦਾ ਜੋੜਾ ਘਰ ਅਲੱਗ ਬਣਿਆ ਹੈ, ਬੰਦਿਆਂ ਦਾ ਅਲੱਗ ਬਣਿਆ ਹੈ। ਜੋੜਾ ਘਰ ਬੀਬੀਆਂ ਦਾ, ਜਿੱਥੇ ਬੀਬੀਆਂ ਖੜੀਆਂ ਨੇ ਜੋੜਾ ਘਰ ਦੇ ਵਿੱਚ। ਆਓ ਹੁਣ ਗੁਰਦੁਆਰੇ ਦੇ ਅੰਦਰ ਚੱਲਦੇ ਹਾਂ। ਆਹ ਦੇਖੋ ਲਿਖਿਆ ਜੁਰਾਬਾਂ ਪਾ ਕੇ ਅੰਦਰ ਨਹੀਂ ਆਉਣਾ। ਲੋ ਸੰਗਤ ਜੀ, Gurudwara Dukh niwaran sahib ludhiana ਗੁਰਮਤਿ ਸਮਾਗਮ 7 ਮਾਰਚ ਸ਼ੁੱਕਰਵਾਰ ਸ਼ਾਮ 6 ਤੋਂ ਰਾਤ 11 ਵਜੇ ਤੱਕ। ਭਾਈ ਜੋਗਿੰਦਰ ਸਿੰਘ ਜੀ ਰਿਆੜ ਰਾਤ 8 ਤੋਂ 9 ਵਜੇ, ਭਾਈ ਜਗਜੀਤ ਸਿੰਘ ਜੀ ਬਬੀਹਾ ਰਾਤ 9:30 ਤੋਂ 11 ਵਜੇ ਤੱਕ। ਸੋ ਸਮੂਹ ਕਮੇਟੀ Dukh niwaran sahib ludhiana. ਸੋ ਸੰਗਤ ਜੀ ਤੁਸੀਂ ਆ ਸਕਦੇ ਹੋ ਇੱਥੇ ਇਹਨਾਂ ਨੂੰ ਸੁਣਨ ਵਾਸਤੇ। ਲੋ ਸੰਗਤ ਜੀ ਹੁਣ ਇੱਥੇ ਅਸੀਂ ਹੱਥ ਧੋ ਕੇ ਅੰਦਰ ਦਰਬਾਰ ਦੇ ਅੰਦਰ ਮੱਥਾ ਟੇਕਣ ਜਾਵਾਂਗੇ। ਆਜੋ। ਲੋ ਸੰਗਤ ਜੀ ਹੱਥ ਧੋ ਲਿਆ, ਹੁਣ ਚੱਲਦੇ ਹਾਂ ਦਰਬਾਰ ਅੰਦਰ।
ਪੈਰ ਵੀ ਧੋ ਲਈਏ, ਹੱਥ ਧੋ ਲਏ ਸੀਗੇ, ਪੈਰ ਧੋ ਕੇ Gurudwara ਸਾਹਿਬ ਦੇ ਅੰਦਰ ਚੱਲਦੇ ਹਾਂ ਆਪਾਂ। ਆਜੋ। ਲਓ ਸੰਗਤ ਜੀ, ਸਾਡਾ ਪ੍ਰਿੰਸ ਭਰਾ ਵੀ ਪੈਰ ਧੋ ਰਿਹਾ ਵਾ, ਧੋ ਕੇ ਫਿਰ ਅੰਦਰ ਦਰਬਾਰ ਦੇ ਅੰਦਰ ਮੱਥਾ ਟੇਕਣ ਜਾਣਾ। ਸੋ ਸੰਗਤ ਵੀ ਧੋ ਰਹੀ ਆ ਪੈਰ। ਆਓ ਆਪਾਂ ਹੁਣ ਸ੍ਰੀ ਨਿਸ਼ਾਨ ਸਾਹਿਬ ਜੀ ਦੇ ਥੜੇ ਉੱਪਰ ਮੱਥਾ ਟੇਕੀਏ। ਬਾਬਾ ਜੀ ਮਿਹਰ ਕਰਨ ਸਾਡੀ ਸੰਗਤ ਤੇ ਜੋ ਇਹ ਵੀਡੀਓ ਦੇਖ ਰਹੀ ਆ, ਬਾਬਾ ਨਾਨਕ ਉਹਨਾਂ ਸਾਰਿਆਂ ਉੱਤੇ ਕਿਰਪਾ ਕਰੇ। ਲੋ ਸੰਗਤ ਜੀ, ਸਾਡਾ ਪ੍ਰਿੰਸ ਭਰਾ ਵੀ ਬਾਬਾ ਜੀ ਨੂੰ ਮੱਥਾ ਟੇਕ ਰਿਹਾ, ਨਿਸ਼ਾਨ ਸਾਹਿਬ ਨੂੰ। ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣ ਤੋਂ ਬਾਅਦ ਫਿਰ ਅਸੀਂ ਦਰਬਾਰ ਦੇ ਅੰਦਰ ਮੱਥਾ ਟੇਕਣ ਜਾਵਾਂਗੇ। ਸੋ ਨਿਸ਼ਾਨ ਸਾਹਿਬ ਤੁਸੀਂ ਦੇਖ ਸਕਦੇ ਹੋ। ਲੋ ਜੀ, ਪ੍ਰਿੰਸ ਭਰਾ ਵੀ ਦਰਬਾਰ ਦੇ ਅੰਦਰ ਜਾਂਦਾ ਹੋਇਆ। ਇੱਧਰ ਆ ਜਾ। ਲੋ ਸੰਗਤ ਜੀ, ਇਹ ਆ ਗਈ ਆਪਣੀ ਯਾਨੀ ਦੇਗ ਘਰ। ਦੇਗ ਘਰ ਦੇ ਵਿੱਚ ਇੱਥੋਂ ਪਰਚੀ ਲੈ ਕੇ, ਪ੍ਰਸ਼ਾਦ ਲੈ ਕੇ ਫਿਰ ਆਪਾਂ ਅੰਦਰ ਚੱਲਦੇ ਹਾਂ। ਆਓ ਦੇਗ ਘਰ ਚੱਲੀਏ। ਆਓ ਸੰਗਤ ਜੀ, ਦਰਬਾਰ ਦੇ ਅੰਦਰ ਮੱਥਾ ਟੇਕੀਏ।
ਗਾਵੋ ਸੱਚੀ ਬਾਣੀ, ਬਾਣੀ ਕਾ ਗਾਵੋ ਗੁਰੂ ਤੇਰੀ, ਬਾਣੀਆਂ ਸਿਰ ਬਾਣੀ, ਅੰਮ੍ਰਿਤ ਬਾਣੀ ਹਰ ਹਰ ਤੇਰੀ। ਸੋ ਨਾ ਹੋਵੈ ਪਰਮ ਗਤ ਮੇਰੀ। ਜਲਨ ਬੁਝੇ ਸ਼ੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜਿਉ। ਤੁਮਰੀ ਸ਼ਰਨ ਤੁਮਾਰੀ ਆਸਾ,
ਬਾਬਾ ਜੀ ਕੋਈ ਗਲਤੀ ਹੋ ਗਈ ਤਾਂ ਮਾਫ ਕਰ ਦਿਓ। ਬਾਬਾ ਜੀ ਮਿਹਰ ਕਰਿਓ।
ਤੁਮ ਹੀ ਸਜਣ ਸੁਹੇਲੇ।
ਸਾਰੀ ਸੰਗਤ ਜੋ ਇਸ ਵੀਡੀਓ ਨੂੰ ਦੇਖ ਰਹੀ ਆ, ਬਾਬਾ ਜੀ ਮਿਹਰ ਕਰਿਓ।
ਰਾਖੋ।
ਲੋ ਜੀ, ਪ੍ਰਿੰਸ ਭਰਾ ਮੱਥਾ ਟੇਕਣ ਜਾ ਰਿਹਾ। ਉਹ ਦੇਖੋ ਜੀ। ਲੋ ਸੰਗਤ ਜੀ, ਦੇਖੋ ਗੁਰਬਾਣੀ ਚੱਲ ਰਹੀ ਆ, ਗੁਰਬਾਣੀ ਚੱਲ ਰਹੀ ਆ। Gurudwara ਤੁਸੀਂ ਦੇਖੋ ਦੁੱਖ ਨਿਵਾਰਨ ਕਿੰਨਾ ਸੋਹਣਾ ਬਣਿਆ ਹੈ। ਸੋ ਸੰਗਤ ਜੀ, ਮੈਂ ਵੀ ਇਸ ਗੁਰਦੁਆਰੇ ਦੇ ਵਿੱਚ ਪਹਿਲੀ ਵਾਰ ਆਇਆ ਹਾਂ ਤੇ ਇੱਥੋਂ ਦਾ ਜਾਣਕਾਰੀ ਆਪਾਂ ਨੂੰ ਵੀ ਇੱਥੋਂ ਆ ਕੇ ਹੀ ਪਤਾ ਲੱਗੀ ਹੈ। Gurudwara ਦੇਖੋ ਕਿੰਨਾ ਸੋਹਣਾ ਬਣਿਆ ਹੈ, ਸੰਗਤ ਜੀ ਬੈਠੇ ਨੇ। ਆ ਗਿਆ ਪ੍ਰਿੰਸ। ਲੋ ਸੰਗਤ ਜੀ, ਗੁਰਦੁਆਰੇ ਦੇ ਵਿੱਚ ਅਰਦਾਸ ਹੋਣ ਲੱਗੀ ਹੈ Dukh niwaran sahib ਦੇ ਵਿੱਚ। ਸੋ ਇਸ ਅਰਦਾਸ ਦੇ ਵਿੱਚ ਅਸੀਂ ਵੀ ਬਾਬਾ ਜੀ ਨੂੰ ਅਰਦਾਸ ਕਰਦੇ ਹਾਂ ਕਿ ਬਾਬਾ ਜੀ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਵਾ, ਉਹਦੇ ਦਿਲ ਦੀਆਂ ਮਨੋਕਾਮਨਾ ਜਾਂ ਉਹਨਾਂ ਦੇ ਦਿਲ ਦੇ ਵਿੱਚ ਜੋ ਵੀ ਅਰਦਾਸ ਆ, ਇਸ ਵੀਡੀਓ ਨੂੰ ਦੇਖ ਕੇ, ਅਰਦਾਸ ਨੂੰ ਦੇਖ ਕੇ ਤੁਸੀਂ ਕਰ ਲਿਓ। ਅਸੀਂ ਵੀ ਅਰਦਾਸ ਕਰਦੇ ਹਾਂ ਕਿ ਤੁਹਾਡੀਆਂ ਮਨੋਕਾਮਨਾ ਸਾਰੀਆਂ ਪੂਰੀਆਂ ਹੋਣ, ਤੁਹਾਡੀ ਅਰਦਾਸ ਵਾਹਿਗੁਰੂ ਜੀ ਸੁਣ ਲੈਣ। ਅਰਦਾਸ ਦੇ ਵਿੱਚ ਅਸੀਂ ਵੀ ਆਪਣੀ ਅਰਦਾਸ ਸ਼ਾਮਲ ਕਰਦੇ ਹਾਂ, ਵਾਹਿਗੁਰੂ ਜੀ ਸਭ ਦਾ ਭਲਾ ਕਰਨ। ਜੋ ਵੀ ਸੰਗਤ ਇਸ ਵੀਡੀਓ ਨੂੰ ਦੇਖ ਰਹੀ ਹੈ, ਉਹਨਾਂ ਦਾ ਵੀ ਭਲਾ ਹੋਵੇ। ਤੇ ਕਮੈਂਟ ਵਿੱਚ ਵਾਹਿਗੁਰੂ ਜੀ ਲਿਖ ਦਿਓ।
ਸਭ ਥਾਈ ਵਿਚਾਰੇ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਬਾਰ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ।
ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਲੜੀਵਾਰ ਪਾਠ ਚੱਲ ਰਹੇ ਨੇ। ਕਈ ਸੰਗਤਾਂ ਇੱਥੇ ਹੀ ਬਹਿ ਕੇ ਪਾਠ ਸੁਣਦੀਆਂ ਨੇ। ਇਹ ਪਾਠ ਲਗਾਤਾਰ ਚੱਲ ਰਹੇ ਨੇ। ਮਹਾਰਾਜ ਜੀ ਦੇ ਕਿੰਨੇ ਸਰੂਪ।
ਗੁਰ ਸੰਨੋ ਗੁਰ ਹਰ ਮਾਰਗ ਦਸਿਆ, ਗੁਰ ਪੁੰਨ ਵਡ ਪੁੰਨੋ, ਜੋ ਗੁਰ ਸਿੱਖ।
ਲੋ ਸੰਗਤ ਜੀ, ਇੱਥੋਂ ਹੁਣ ਦੇਗ ਲਿੱਤੀ ਜਾਂਦੀ ਹੈ। ਮੱਥਾ ਟੇਕਣ ਤੋਂ ਬਾਅਦ ਇੱਥੋਂ ਦੇਗ ਲਈ ਜਾਂਦੀ ਹੈ ਪ੍ਰਸ਼ਾਦ। ਪ੍ਰਸ਼ਾਦ ਲੈਣ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ ਲੰਗਰ ਹਾਲ ਦੇ ਵਿੱਚ। ਲੋ ਸੰਗਤ ਜੀ, ਇੱਧਰ ਗੁਰਦੁਆਰੇ ਦੁੱਖ ਨਿਵਾਰਨ ਦਾ ਲੰਗਰ ਹਾਲ ਦਾ ਰਸਤਾ। ਆ ਜਾਓ, ਆਪਾਂ ਲੰਗਰ ਹਾਲ ਚੱਲਦੇ ਹਾਂ।
ਸੋ ਦੇਖੋ, ਲਿਖਿਆ ਲੰਗਰ ਹਾਲ ਦਾ ਰਸਤਾ। ਲੋ ਸੰਗਤ ਜੀ, ਤੁਹਾਨੂੰ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਦਿਖਾਉਂਦੇ ਆ। ਗੁਰੂ ਘਰ ਦਾ ਲੰਗਰ ਹਾਲ, ਇੱਥੇ ਜੂਠੇ ਬਰਤਨ ਸਾਫ਼ ਕੀਤੇ ਜਾਂਦੇ ਆ, ਤੁਸੀਂ ਦੇਖ ਸਕਦੇ ਹੋ। ਇੱਥੇ ਸੰਗਤਾਂ ਬਰਤਨਾਂ ਨੂੰ ਸਾਫ਼ ਕਰਦੀਆਂ ਨੇ, ਸੇਵਾ। ਇੱਧਰ ਬਰਤਨ ਧੋਤੇ ਜਾਂਦੇ ਆ। ਦੇਖੋ ਸੰਗਤ ਜੀ, ਇੱਧਰ ਸੇਵਾ ਕੀਤੀ ਜਾਂਦੀ ਆ, ਬਰਤਨ ਨੂੰ ਧੋਤੇ ਜਾਂਦੇ ਦੇਖੋ। ਆਓ ਸੰਗਤ ਜੀ, ਆਪਾਂ ਅੱਗੇ ਚੱਲਦੇ ਹਾਂ। ਦੇਖੋ ਸੰਗਤਾਂ ਬੈਠੀਆਂ। ਗੁਰੂ ਘਰ ਦੀ ਸਫਾਈ ਦਾ ਧਿਆਨ ਰੱਖੋ ਜੀ। ਗੁਰੂ ਤੇਗ ਬਹਾਦਰ ਜੀ ਦਾ ਸਰੂਪ ਲੱਗਿਆ ਲੰਗਰ ਹਾਲ ਦੇ ਵਿੱਚ। ਦੇਖੋ ਲੰਗਰ ਹਾਲ, ਲੰਗਰ ਹਾਲ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਸਰੂਪ ਲੱਗਿਆ ਤੇ ਇੱਥੇ ਲੰਗਰ ਛਕਣ ਤੋਂ ਬਾਅਦ ਲੋਕੀ ਮੱਥਾ ਟੇਕਦੇ ਨੇ। ਸੋ ਸੰਗਤ ਜੀ, ਇੱਥੇ ਲੰਗਰ ਬਣਾਇਆ ਜਾਂਦਾ ਹੈ, ਤੁਸੀਂ ਦੇਖ ਸਕਦੇ ਹੋ। ਇੱਥੇ ਗੁਰੂ ਦਾ ਲੰਗਰ ਤਿਆਰ ਕੀਤਾ ਜਾਂਦਾ ਹੈ। ਕਿਰਪਾ ਕਰਕੇ ਲਿਫਾਫਾ ਅਤੇ ਕੋਈ ਵੀ ਇੱਥੇ ਲੰਗਰ ਬਣਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਦੁੱਖ ਨਿਵਾਰਨ ਗੁਰਦੁਆਰੇ ਵਿੱਚ ਪਹੁੰਚ ਚੁੱਕੇ ਸੀਗੇ। ਸੋ ਪਿੱਛੇ ਤੁਸੀਂ ਦੇਖ ਸਕਦੇ ਹੋ ਲਾਈਨਾਂ ਵਾ, ਇਹ ਸਿੱਧਾ ਲਾਈਨਾਂ ਸਟੇਸ਼ਨ ਨੂੰ ਜਾਂਦੀਆਂ। ਸਟੇਸ਼ਨ ਤੋਂ ਤੁਸੀਂ ਪੈਦਲ ਵੀ ਆ ਸਕਦੇ ਹੋ ਇਸ ਗੁਰਦੁਆਰੇ ਦੇ ਵਿੱਚ, ਦੁੱਖ ਨਿਵਾਰਨ ਦੇ ਵਿੱਚ। ਤੇ ਫੀਲਡਗੰਜ ਦੇ ਵਿੱਚ ਹੈਗਾ ludhiana, Punjab ਦੇ ਵਿੱਚ ludhiana, ludhiana ਵਿੱਚ ਫੀਲਡਗੰਜ, ਫੀਲਡਗੰਜ ਦੇ ਵਿੱਚ ਇਸ gurudwara ਹੈ। ਸੋ ਜਿਹੜਾ ਵੀ ਆਵੇ ਇਸ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਤੁਹਾਨੂੰ ਅਸੀਂ ਦੁੱਖ ਨਿਵਾਰਨ ਦਾ gurudwara ਪੂਰਾ ਦਿਖਾਤਾ ਸੀਗਾ ਤੇ ਇੱਥੋਂ ਦੀ ਜਾਣਕਾਰੀ ਵੀ ਤੁਹਾਨੂੰ ਦੇ ਦਿੱਤੀ ਸੀਗੀ। ਸੋ ਸੰਗਤ ਜੀ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਵਧੀਆ ਲੱਗੀ, ਤਾਂ ਤੁਸੀਂ ਇਸ ਕਮੈਂਟ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਸਕਦੇ ਹੋ ਤੇ ਚੈਨਲ ਨੂੰ ਲਾਈਕ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ, ਕਿਉਂਕਿ ਸਬਸਕ੍ਰਾਈਬ ਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਹੋਰ ਕੰਮ ਵਧੀਆ ਕਰਨ ਲਈ ਤੇ ਹੋਰ ਵਧੀਆ ਵੀਡੀਓ ਬਣਾਉਣ ਲਈ ਤੇ gurudwara ਦਾ ਇਤਿਹਾਸ ਦੱਸਣ ਲਈ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ। ਕਰਦੇ ਜਾਣਾ।